ਸਤਿ ਸ਼੍ਰੀ ਅਕਾਲ ਜੀ ਆਪ ਸਾਰਿਆਂ ਨੂੰ, Jass fashion 'ਚ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਆਪਾਂ ਪਸ਼ਮੀਨੇ ਦੇ ਸੂਟ ਲੈ ਕੇ ਆ ਗਏ ਜੀ। ਸਰਦੀ ਵਾਲੇ ਸੂਟ ਆਪਾਂ ਪਿਓਰ ਪਸ਼ਮੀਨੇ ਦੇ ਸੂਟ ਲੈ ਕੇ ਆ ਗਏ। ਸਾਰੇ ਪਸ਼ਮੀਨੇ ਦੀ ਰਾਮ ਟੈਕਸ ਦੇ ਵਿੱਚ ਸੂਟ ਮਿਲਣਗੇ ਜੀ, ਏਕੇ ਟੈਕਸ ਦੇ ਤੇ ਸ਼ਿਮਰ ਦਾ ਜੀ। ਪਲੇਨ ਬਾਟਮ ਦੇ ਬਹੁਤ ਸੋਹਣੇ ਸੂਟ ਹੈ ਜੀ ਇਹ, ਤੇ ਇਹਦਾ ਵੀ ਪ੍ਰਾਈਜ਼ ਵੀ ਬਹੁਤ ਘੱਟ ਪ੍ਰਾਈਜ਼ ਹੈ ਜੀ ਇਹਦਾ। ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਸਾਥੋਂ ਵੀਡੀਓ ਤੋਂ ਸਕਰੀਨਸ਼ਾਟ ਲੈ ਕੇ ਸਾਡੇ WhatsApp ਨੰਬਰਾਂ 'ਤੇ ਮੈਸੇਜ ਕਰੋ। ਤੇ ਬਹੁਤ ਸੋਹਣੇ ਸੂਟ ਜੀ, ਆਪਾਂ ਸਾਰੇ ਪ੍ਰਿੰਟ ਵਾਲੇ ਸੂਟ ਲੈ ਕੇ ਆਏ ਹਾਂ। ਇਹ ਕਿਸੇ ਦੀ ਡਿਮਾਂਡ ਸੀ, ਤੁਸੀਂ ਪ੍ਰਿੰਟ ਵਾਲੇ ਸੂਟਾਂ ਦੀ ਵੀਡੀਓ ਬਣਾਓ, ਤੇ ਆਪਾਂ ਜੀ ਪ੍ਰਿੰਟ ਵਾਲੇ ਸੂਟਾਂ ਦੀ ਵੀਡੀਓ ਲੈ ਕੇ ਆਏ ਸਾਰੇ। ਵਧੀਆ ਆਮ ਖਾਸ ਪਾਉਣ ਨੂੰ ਵੀ ਬਹੁਤ ਵਧੀਆ ਸੂਟ ਹੈ ਜੀ, ਸਾਰੇ ਪ੍ਰਿੰਟ ਵਾਲੇ ਸੂਟ ਹੈ ਇਹ। ਵਿਦਆਊਟ ਦੁਪੱਟੇ ਵਾਲੇ ਸੂਟ ਹੈ,
ਵਿਦ ਦੁਪੱਟੇ ਵਾਲੇ ਸੂਟ ਹੈ ਜੀ ਕੁਛ, ਅਤੇ ਬਹੁਤ ਸੋਹਣੇ ਸੂਟ ਹੈ ਵੀ ਜਿਵੇਂ ਤੁਸੀਂ ਲੈਣਾ ਹੋਣ ਵੀ ਸਰਦੀ ਵਾਲੇ ਸੂਟ। ਅੱਜ ਕੱਲ੍ਹ ਟਰੈਂਡ ਦੇ ਵਿੱਚ ਸਰਦੀ ਵਾਲੇ ਸੂਟ ਵੀ ਬਹੁਤ ਵਧੀਆ ਅਗਲਾ ਲੈ ਸਕਦਾ ਜੀ, ਅਤੇ ਆਪਾਂ ਵੀ ਪਾਰਟੀ ਵੀਅਰ ਵੀ ਪਾ ਸਕਦੇ ਹਾਂ ਵੀ ਆਮ ਖਾਸ ਜੀ। ਸਾਰੇ ਸੂਟ ਹੀ ਤੁਹਾਨੂੰ ਬਹੁਤ ਸੋਹਣੇ ਮਿਲਣਗੇ ਜੀ, ਸਾਰੇ ਕਲਰ ਕੰਬੀਨੇਸ਼ਨ ਬਹੁਤ ਸੋਹਣੇ ਆ, ਅਤੇ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਬਾਈ ਕਰ ਸਕਦੇ ਆ ਸਾਡੇ ਤੋਂ ਸੂਟ, ਘਰ ਬੈਠੇ ਮੰਗਵਾ ਸਕਦੇ ਆ, ਅਤੇ ਕਿਤੇ ਵੀ ਤੁਸੀਂ ਸੂਟ ਜੀ ਕੋਰੀਅਰ ਕਰਵਾ ਸਕਦੇ, ਪਾਰਸਲ ਕਰਵਾ ਸਕਦੇ ਹੋ। ਤੁਹਾਨੂੰ ਸਾਰੇ ਸੂਟ ਹੀ ਅਵੇਲੇਬਲ ਮਿਲਣਗੇ, ਸਾਰੇ ਕਲਰ ਮਿਲਣਗੇ। ਆਹ ਸਾਰੇ ਕਲਰ ਆਪਣੇ ਕੋਲੇ ਵਿਦਆਊਟ ਦੁਪੱਟਾ, ਵਿਦ ਦੁਪੱਟੇ ਵਾਲੇ ਸੂਟ ਹੈ ਜੀ। ਆਹ ਜੀ ਪੇਂਟ ਵਾਲੇ ਜੀ। ਆਹ ਵੀ ਹੈਗਾ ਆਪਣੇ ਕੋਲ ਸਟੋਲ ਸੂਟ, ਇਹ ਸਟੋਲ ਸੂਟ ਹੈ, ਪਲੇਨ ਬਾਟਮ ਵਾਲੇ ਸੂਟ ਹੈ ਜੀ। ਆਹ ਆਪਣੇ ਕੋਲੇ ਆ ਗਏ ਵੈਲਵਟ ਦੇ ਸੂਟ ਜੀ। ਵੈਲਵਟ ਦੇ ਸੂਟ ਵੀ ਬਹੁਤ ਵਧੀਆ, ਸਾਰੇ ਕਲਰ ਹੀ ਇਹਨਾਂ 'ਚ ਬਹੁਤ ਸੋਹਣੇ ਹੋਣਗੇ, ਪ੍ਰਿੰਟ ਬਹੁਤ ਸੋਹਣਾ ਹੋਊਗਾ ਤੇ ਜੀ ਬਹੁਤ ਸਾਰੇ ਸੂਟ ਹੀ ਬਹੁਤ ਸੋਹਣੇ। ਤੁਸੀਂ ਕਿਲੇ ਵੀ ਕਿਸੇ ਵੀ ਕਲਰ ਦੇ ਸੂਟ ਤੁਸੀਂ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਕਲਰ ਤੁਸੀਂ ਲੈ ਸਕਦੇ ਹੋ ਸੂਟ ਸਾਡੇ ਤੋਂ। ਤੇ ਆਪਣੇ ਕੋਲੇ ਹੈਗੇ ਆ ਆਹ ਸਾਰੇ ਕਲਰ ਵੀ ਲਾਈਟ ਡਾਰਕ ਕਲਰ ਜੀ। ਇਹ ਆਪਣੇ ਕੋਲੇ ਵੈਲਵਟ ਦੇ ਸੂਟ ਜਿਵੇਂ ਤੁਸੀਂ ਸਰਦੀਆਂ 'ਚ ਬਣਾਉਣੇ ਆ ਜੀ, ਤੇ ਇਹਨਾਂ ਦਾ ਦੁਪੱਟਾ ਇਹ ਇਹ ਤੁਹਾਨੂੰ ਸੂਟ ਜੀ ਬਤੌਰ ਦੁਪੱਟੇ ਵਾਲੇ ਮਿਲਣਗੇ ਸਾਰੇ ਸੂਟ, ਤੇ ਇਹਨਾਂ ਪੰਜ ਮੀਟਰ ਸੂਟ ਦੀ ਕੱਟ ਹੋਊਗੀ। ਇਹ ਤੁਹਾਨੂੰ ਮਿਲੂਗੀ ਤਿੰਨ ਮੀਟਰ, ਢਾਈ ਮੀਟਰ ਦੀ ਕੱਟ ਮਿਲੂਗੀ ਬਾਟਮ ਦੀ, ਤੇ ਢਾਈ ਦੀ ਮਿਲੂਗੀ ਤੁਹਾਨੂੰ ਸ਼ਰਟ ਦੀ। ਤੇ ਇਹ ਤੁਹਾਨੂੰ ਜੀ ਪੂਰਾ ਸੂਟ ਵਧੀਆ ਬਣੂਗਾ, ਕੋਈ ਇਹਦੇ 'ਚ ਹੈ ਨਹੀਂ, ਵੱਡੇ ਪਣੇ ਦੇ ਸੂਟ ਹੋਣਗੇ। ਤੇ ਸਾਰੇ ਕਲਰ ਵੀ ਲਾਈਟ ਜਿਹੇ ਕਲਰ ਜੀ ਬਹੁਤ ਸੋਹਣੇ ਆ, ਸਾਰੇ ਕਲਰ ਟਰੈਂਡ ਮੁਤਾਬਕ ਹੀ ਹੈ ਜੀ ਇਹ। ਤੇ ਆਹ ਸੂਟ ਵੀ ਬਹੁਤ ਸੋਹਣਾ ਸੂਟ ਬਣਿਆ ਹੋਇਆ ਜੀ, ਕੁਝ ਬਲੈਕ ਕਲਰ ਦਾ। ਆਹ ਹੈਗੇ ਆਪਣੇ ਕੋਲੇ ਸ਼ਿਮਰ ਦੇ ਸੂਟ, ਸ਼ਿਮਰ ਜੀ ਹੈਗੀ ਪਸ਼ਮੀਨੇ 'ਚ ਸ਼ਿਮਰ ਦੇ ਸੂਟ ਆ ਇਹ ਵਾਲੇ, ਪਲੇਨ ਬਾਟਮ ਹੈ ਤੇ ਪ੍ਰਿੰਟ ਵਾਲੀ ਸ਼ਰਟ ਹੈ ਜੀ। ਇਹ ਸਾਰੇ ਸੂਟ ਆਪਣੇ ਕੋਲੇ ਹੈਗੇ। ਇਹ ਹੈਗੇ ਆਪਣੇ ਕੋਲੇ ਟੈਬੀ ਸਿਲਕ ਦੇ ਸੂਟ ਹੈ ਜੀ।
ਟੈਬੀ ਸਿਲਕ ਦੇ ਸੂਟ ਜੀ, ਇਹ ਵੀ ਬਹੁਤ ਸੋਹਣੇ ਪਲੇਨ ਬੋਟਮ ਇਹਨਾਂ ਦੇ ਨਾਲ। ਤੁਸੀਂ ਸੂਟ ਜਿਵੇਂ ਆਲ ਓਵਰ ਵੀ ਲੈ ਸਕਦੇ ਆ, ਪਲੇਨ ਬੋਟਮ ਨਾਲ ਵੀ ਲੈ ਸਕਦੇ ਆ। ਤੁਹਾਨੂੰ ਕਿਸੇ ਵੀ ਤਰ੍ਹਾਂ ਤੁਹਾਨੂੰ ਆਪਦੇ ਅਕੋਰਡਿੰਗ ਤੁਸੀਂ ਕਿਸੇ ਤਰ੍ਹਾਂ ਦੇ ਸੂਟ ਲੈ ਸਕਦੇ ਸਾਡੇ ਤੋਂ ਜੀ। ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਨੰਬਰਾਂ 'ਤੇ ਤੁਸੀਂ WhatsApp ਕਰ ਸਕਦੇ ਹੋ। ਤੁਸੀਂ ਕਿਤੇ ਵੀ ਪਾਰਸਲ ਕਰਵਾ ਸਕਦੇ ਸਾਡੇ ਤੋਂ, ਘਰ ਵੀ ਤੁਸੀਂ। ਸਾਡੀ ਕੌਰ ਬੁਟੀਕ ਜੀ, ਆਪਣੇ ਕੋਲੇ ਇੰਸਟਾਗ੍ਰਾਮ 'ਤੇ ਵੀ ਆਪਣਾ ਪੇਜ ਬਣਿਆ ਹੋਇਆ। ਇੰਸਟਾਗ੍ਰਾਮ 'ਤੇ ਤੁਸੀਂ ਫੋਲੋ ਕਰਕੇ ਜੀ ਤੁਸੀਂ ਉੱਥੇ ਸਾਡੇ ਵਰਕ ਕੀਤੇ ਸੂਟ ਵੀ ਕਿਵੇਂ ਵੀ ਤੁਸੀਂ ਵੇਖ ਸਕਦੇ ਆ। ਆਪਣੇ ਕੋਲ ਸੀ ਸਟੋਲ ਵਾਲੇ ਸੂਟ, ਬਹੁਤ ਸੋਹਣੇ ਸੂਟ ਹੈ ਸਾਰੇ ਕਲਰ। ਇਹਦੇ ਵਿੱਚ ਛੇ ਛੇ ਕਲਰ ਆਏ ਸੀ ਆਪਣੇ ਕੋਲੇ, ਛੇ ਛੇ ਕਲਰ ਦੇ ਸੂਟ ਹੈ। ਤੁਸੀਂ ਕੋਈ ਵੀ ਕਲਰ, ਛੇ ਕਲਰ ਤੁਹਾਨੂੰ ਮਿਲਣਗੇ, ਛੇ ਕਲਰਾਂ ਦੇ ਵਿੱਚੋਂ ਤੁਸੀਂ ਕੋਈ ਵੀ ਕਲਰ ਜੀ ਤੁਸੀਂ ਲੈ ਸਕਦੇ ਆ ਰੈਡੀ। ਛੇ ਕਲਰਾਂ ਵਿੱਚੋਂ ਤੁਸੀਂ ਕੋਈ ਵੀ ਸੂਟ ਰੈਡੀ ਕਰਵਾ ਸਕਦੇ, ਸਾਡੇ ਤੋਂ ਸਟਿਚ ਕਰਵਾ ਸਕਦੇ ਆ। ਕੋਈ ਡਿਜ਼ਾਈਨ ਵਗੈਰਾ, ਲੈਸ ਕਢਾਉਣੀ ਹੋਵੇ, ਕਿਸੇ ਤਰ੍ਹਾਂ ਦਾ ਸਾਤੋਂ ਰੈਡੀ ਕਰਵਾ ਸਕਦੇ ਹਾਂ। ਆਪਣੇ ਕੋਲੇ ਜੀ ਸੂਟ ਸੀ ਬੈਲ ਬਟਨ ਦੇ ਸੀ ਥੋੜ੍ਹੇ ਸੂਟ, ਅਤੇ ਇਹ ਵੀ ਬੈਲ ਬਟਨ ਦੇ ਆ ਗਏ ਜੀ। ਇਹ ਲਾਈਟ ਜੀ ਕਲਰ, ਡਾਰਕ ਬਾਟਮ ਅਤੇ ਪ੍ਰਿੰਟ ਵਾਲੀ ਸ਼ਰਟ, ਲਾਈਟ ਡਾਰਕ ਜੀ, ਬਹੁਤ ਸੋਹਣੇ ਸੂਟ ਬਣੇ ਹੋਏ ਆ। ਕੰਬੀਨੇਸ਼ਨ ਹੀ ਬਹੁਤ ਸੋਹਣਾ, ਕਿਸੇ ਵੀ ਤੁਸੀਂ ਪਾ ਸਕਦੇ ਹੋ ਸੂਟ ਵਾਲੇ। ਅਤੇ ਆਹ ਸਾਰੇ ਸੂਟ ਜੀ ਤੁਹਾਨੂੰ ਜਿਵੇਂ ਤੁਸੀਂ ਪਲੇਨ ਸੂਟ ਰਾਮ ਰਾਮ ਟੈਕਸ ਪਸ਼ਮੀਨਾ ਜੀ, ਅਤੇ ਇਹਦੇ ਤੁਸੀਂ ਵਰਕ ਕਰਵਾ ਸਕਦੇ ਹੋ, ਘੇਰੇ 'ਤੇ ਵਰਕ ਕਰਵਾ ਸਕਦੇ ਹੋ। ਆਪਣੇ ਕੋਲ ਪਲੇਨ ਸੂਟ ਹੈ, ਤੁਸੀਂ ਆਪਦੇ ਕੋਲ ਵੀ ਕੱਪੜਾ ਫੈਬਰਿਕ ਲਿਆ ਕੇ ਤੁਸੀਂ ਅਤੇ ਆਪਦੇ ਕੋਲ ਵੀ ਤੁਸੀਂ ਵਰਕ ਕਰਵਾ ਸਕਦੇ ਹੋ, ਸਾਡੇ ਤੋਂ ਕਰਾ ਸਕਦੇ ਹੋ।
ਇਹ ਸੂਟ ਵੀ ਬਹੁਤ ਸੋਹਣੇ ਸੂਟ ਹੈ ਜੀ, ਵਿਦ ਦੁਪੱਟੇ ਵਾਲੇ ਸੂਟ ਹੈ।
ਅਤੇ ਆਪਣੇ ਕੋਲ ਸੀ ਵਿਦ ਦੁਪੱਟੇ ਵਾਲੇ ਸੂਟ ਹੈ ਜੀ।
ਤੁਸੀਂ ਕਿਵੇਂ ਵੀ ਪਾਰਟੀ
ਇਹ ਵੀ ਤੁਸੀਂ ਸੂਟ ਪਾ ਸਕਦੇ ਹੋ, ਬਹੁਤ ਸੋਹਣੇ ਸੂਟ ਬਣ ਕੇ ਤਿਆਰ ਹੋਣਗੇ। ਅਤੇ ਇਹ ਕਲਰ ਵੀ ਸਾਰੇ ਮਿਲ ਜਾਣਗੇ, ਛੇ ਕਲਰ ਹੀ ਆਪਾਂ ਨੂੰ ਇਹਦੇ ਵਿੱਚ ਵੀ ਛੇ ਕਲਰ ਆਏ ਹੋਏ ਆ। ਸਾਰੇ ਕਲਰ ਹੀ ਟਰੈਂਡ ਮੁਤਾਬਕ ਬਹੁਤ ਹੀ ਸੋਹਣੇ ਕਲਰ ਹੈ ਇਹ। ਆਲ ਓਵਰ ਸੂਟ ਜੀ, ਪ੍ਰਿੰਟ ਵਾਲੇ ਸੂਟ ਜੀ, ਇਹ ਪੰਜ ਮੀਟਰ ਦਾ ਕੱਟ ਤੁਹਾਨੂੰ ਹੀ ਮਿਲੇਗਾ।
ਤੇ ਜਿਹੜੇ ਆਹ ਆਪਣੇ ਕੋਲ ਸੂਟ ਹੈਗੇ ਜੀ।
ਅਤੇ ਇਹ ਸੂਟ ਵੀ ਬਹੁਤ ਸੋਹਣੇ, ਇਹਨੇ ਪਲੇਨ ਬੋਟਮ ਹੈ ਨਹੀਂ, ਆਲ ਓਵਰ ਸੂਟ ਹੈ। ਇਹ ਕਿਸੇ ਵੀ ਮਾਤਾਵਾਂ ਨੇ, ਕਿਸੇ ਨੇ ਬੀਬੀਆਂ ਨੇ ਬਣਾਉਣਾ ਹੋਵੇ ਤਾਂ ਇਹ ਇੱਦਾਂ ਵੀ ਬਣ ਜੂਗਾ ਆਲ ਓਵਰ ਸੂਟ ਜੀ। ਇਹ ਆਪਣੇ ਕੋਲ ਬੈਲ ਬੋਟਮ ਦੇ ਸੂਟ ਹੈ। ਅਤੇ ਆਹ ਵਾਲੇ ਆਪਣੇ ਕੋਲੇ ਜੀ ਖਾਦੀ ਸਿਲਕ ਦੇ ਸੀ। ਆਹ ਵਾਲੇ ਸੂਟ ਜੀ ਬਹੁਤ ਸੋਹਣੇ ਸੂਟ ਆ, ਇਹ ਵੀ ਦੌਰ ਵਿਦ ਦੁਪੱਟੇ ਵਾਲੇ ਸੂਟ ਹੈ। ਇਹ ਕਿਸੇ ਵੀ ਕਲਰ ਦੇ ਤੁਸੀਂ ਸੂਟ ਲੈ ਸਕਦੇ, ਸਾਰੇ ਕਲਰ ਤੁਹਾਨੂੰ ਇਹ ਮਿਲਣਗੇ। ਜ਼ਿਆਦਾ ਕਰਨੇ ਆਪਣੇ ਕੋਲੇ ਵੈਲਵਟ ਦੇ ਵੈਲਵਟ ਦੇ ਸੂਟ ਪਲੇਨ ਬੋਟਮ ਵਾਲੀ, ਅਤੇ ਆਪਣੇ ਕੋਲੇ ਹੈਗਾ ਰਾਮ ਟੈਕਸ, ਏਕੇ ਟੈਕਸ ਪਸ਼ਮੀਨੇ 'ਚ ਸ਼ਿਮਰ ਪਸ਼ਮੀਨੇ ਦੇ ਸੂਟ। ਇਹਨਾਂ 'ਤੇ ਆਪਾਂ ਵੀਡੀਓ ਬਣਾਈ ਸੀ। ਅਤੇ ਸਟੋਲ ਵਿਦ ਸਟੋਲ ਵਾਲੇ ਸੂਟ ਹੈ ਜੀ, ਮੋਟੇ ਪਸ਼ਮੀਨੇ ਦੇ ਸਰਦੀਆਂ ਵਾਲੇ ਸੂਟ। ਅਤੇ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਤੁਸੀਂ ਸਾਥੋਂ ਸੂਟ ਲੈ ਸਕਦੇ ਹੋ। ਆਪਾਂ ਦੀ ਆਪਣੀ ਵੀਡੀਓ ਇਹ ਬਣ ਕੇ ਸਰਦੀ ਵਾਲੇ ਸੂਟਾਂ 'ਤੇ ਆਪਾਂ ਵੀਡੀਓ ਬਣਾਈ ਸੀ, ਕਿਸੇ ਦਾ ਡਿਮਾਂਡ ਸੀ ਤੁਸੀਂ ਸਰਦੀ ਵਾਲੇ ਸੂਟਾਂ 'ਤੇ ਵੀਡੀਓ ਬਣਾਓ, ਸਰਦੀ ਵਾਲਾ ਫੈਬਰਿਕ ਲੈ ਕੇ ਆਓ ਜੀ। ਅਤੇ ਆਪਣੇ ਕੋਲੇ ਜੀ ਸ਼ਿਮਰ ਦੇ ਸੂਟ ਆ ਪਲੇਨ ਬੋਟਮ ਵਾਲੇ। ਸਾਰੇ ਸੂਟ ਹੀ ਆਪਣੇ ਕੋਲੇ ਜਾਂ ਸ਼ਿਮਰ ਦੇ ਅਤੇ ਇਹਦੇ ਹੋਣਗੇ ਪਸ਼ਮੀਨੇ 'ਚ, ਰਾਮਟੈਕਸ 'ਚ, ਜ਼ਿਆਦਾ ਕਰਨੀ ਆਪਾਂ ਇਹ ਵੀਡੀਓ ਇਸੇ ਸੂਟਾਂ 'ਤੇ ਬਣਾਈ ਸੀ। ਤੁਸੀਂ ਸਾਡੀਆਂ ਵੀਡੀਓ ਜ਼ਰੂਰ ਵੇਖਿਆ ਕਰੋ ਜੀ ਸਾਰੀਆਂ ਅਤੇ ਸਾਨੂੰ ਦੱਸਿਆ ਕਰੋ ਅਸੀਂ ਕਿ ਕਿਸ ਸੂਟਾਂ 'ਤੇ ਅਸੀਂ ਵੀਡੀਓ ਬਣਾਈਏ ਜੀ। ਸਾਰੇ ਸੂਟਾਂ 'ਤੇ ਅਸੀਂ ਵੀਡੀਓ ਬਣਾਉਂਦੇ ਹਾਂ ਜੀ। ਤੁਸੀਂ ਅਤੇ ਅਗਲੀ ਵੀਡੀਓ ਅਸੀਂ ਕਿਸ ਸੂਟਾਂ 'ਤੇ ਲੈ ਕੇ ਆਈਏ, ਤੁਸੀਂ ਸਾਨੂੰ ਕਮੈਂਟ ਕਰਕੇ, ਵੀਡੀਓ ਮੈਸੇਜ ਕਰਕੇ ਜੀ ਜ਼ਰੂਰ ਦੱਸਿਆ ਕਰੋ। ਲਾਈਕ ਕਰਿਆ ਕਰੋ ਸਾਡੀ ਵੀਡੀਓ ਨੂੰ, ਸਾਨੂੰ ਵੀ ਇਸ ਖੁਸ਼ੀ ਮਿਲਦੀ ਹੈ। ਸਾਡੀ ਵੀ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵੇਖਿਆ ਕਰੋ ਜੀ, ਹੋਰ ਵੀ ਭੈਣਾਂ ਕੋਲ ਸਾਡੀ ਵੀਡੀਓ ਪਹੁੰਚ ਸਕੇ। ਅਸੀਂ ਤੁਹਾਡੇ ਲਈ ਵਧੀਆ ਵਧੀਆ ਸੋਹਣੇ ਸੋਹਣੇ ਸੂਟ ਲੈ ਕੇ ਆਵਾਂਗੇ। ਸਾਡੀ ਵੀਡੀਓ ਨੂੰ ਤੁਸੀਂ ਇੱਦਾਂ ਹੀ ਵੇਖਦੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਤੇ ਆਹ ਸਾਰੇ ਸੂਟ ਆਪਣੇ ਕੋਲੇ
ਪਸ਼ਮੀਨੇ ਦੇ ਚੈੱਕ ਵਾਲੇ ਸੂਟ ਹੈ ਜੀ, ਸ਼ਿਮਰ 'ਚ ਸਾਰੇ ਸੂਟ ਹੀ ਆਪਣੇ ਕੋਲੇ ਵਧੀਆ ਸੂਟ ਹੈ ਜੀ, ਸਾਰੇ ਟ੍ਰੈਂਡ ਵਿੱਚ ਸੂਟ ਹੈ ਪਸ਼ਮੀਨੇ ਦੇ। ਅਤੇ ਸਾਡੀ ਵੀਡੀਓ ਇੱਦਾਂ ਵੇਖਦੇ ਰਹੋ, ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਰੱਬ ਰਾਖਾ।